ਚਲਾਈ, ਚਲਾਈ, ਚਲਾਈ ਦਾ ਸਾਗ ਲੱਗੇ ਆਂ ਧਰਨ ਅੱਜ ਅਸੀਂ। ਅੱਜ ਆਪਾਂ ਸਾਗ ਧਰਦੇ ਆਂ ਤੇ ਐਂਡ ਤੱਕ ਵਲੋਗ ਨੂੰ ਦੇਖਿਓ। ਤੇ ਸਾਗ ਆਪਾਂ ਲੱਗ ਗਏ ਤੋੜਨ ਘਰੋਂ ਹੀ, ਬਹੁਤ ਖੜਾ ਇੱਧਰ ਬਾਥੂ ਸਾਗ, ਪਾਲਕ। ਪਾਲਕ ਵੀ ਬਹੁਤ ਸੋਹਣਾ ਸੀਗਾ, ਦਿਖਾਵਾਂ? ਆਹ ਵੇਖੋ ਇੱਧਰ ਕਿੰਨਾ ਸੋਹਣਾ ਪਾਲਕ ਆ। ਤੇ ਹੁਣ ਮੈਂ ਤੋੜ ਕੇ ਬੱਠਲ 'ਚ ਤੇ ਸਾਰਾ ਧੋ ਕੇ ਤੇ ਫੇਰ ਇਹਨੂੰ ਕੱਟ ਕੇ ਆਪਾਂ ਉਹਦੇ ਨਾਲ ਚੀਰਾਂਗੇ, ਦੂਜੇ ਨਾਲ, ਦਾਤ ਨਾਲ। ਦਾਤ ਨਾਲ ਚੀਰ ਕੇ ਤੇ ਫੇਰ ਇਹਨੂੰ ਧਰਾਂਗੇ। ਤੁਹਾਨੂੰ ਪੂਰਾ ਵਲੋਗ ਦੇਖਿਓ। ਤੇ ਪਹਿਲਾਂ ਆਪਾਂ ਇਹਨੂੰ ਤੋੜ ਲੈਂਦੇ ਆ। ਘਰ ਦੀਆਂ ਫਰੈਸ਼ ਚੀਜ਼ਾਂ ਇਹ, ਘਰ ਦੀਆਂ ਫਰੈਸ਼ ਚੀਜ਼ਾਂ। ਆ ਦੇਖੋ ਕਿੰਨਾ ਵਧੀਆ ਲੱਗਦਾ ਤੋੜਨ ਚ। ਹੁਣ ਮੀਂਹ ਬਹੁਤ ਪੈ ਗਿਆ, ਹੁਣ ਨਹੀਂ ਕੋਈ ਦਖਲਾ ਇਹਦਾ। ਤੇ ਗਰਮੀ 'ਚ ਕਹਿੰਦੇ ਹੁੰਦੇ ਵੀ ਇਹ ਦਖਲਾ ਕਰਦਾ ਵਾ, ਤੇ ਹੁਣ ਇਹਦੀ ਕੋਈ ਦਖਲ ਅੰਦਾਜ਼ੀ ਨਹੀਂ ਹੈਗੀ ਇਹ ਕਰਦਾ। ਤੇ ਆਪਾਂ ਜਿਹੜਾ ਪੱਕ ਗਿਆ ਉਹ ਨਹੀਂ ਤੋੜਦੇ, ਤੇ ਜਿਹੜੀਆਂ ਜਿਹੜੀਆਂ ਲਵੀਆਂ ਲਵੀਆਂ ਹੈਗੀਆਂ ਗੰਦਲਾਂ, ਆਵੇ ਗੰਦਲਾਂ, ਇਹ ਅੱਜ ਕੱਲ੍ਹ ਆਹ ਗੰਦਲਾਂ ਹੈ। ਇਹ ਕੀ ਚੀਜ਼ ਆ, ਕਮੈਂਟ ਕਰਕੇ ਦੱਸਿਓ ਜਿੰਨਾ ਬੀਬੀਆਂ ਨੂੰ ਪਤਾ ਵੀ ਇਹ ਕੀ ਆ। ਤੇ ਅਸੀਂ ਤਾਂ ਵੈਸੇ ਇਹਨੂੰ ਪੰਜਾਬੀ ਦੇ ਵਿੱਚ ਚਲਾਈ ਕਹਿੰਦੇ ਆ, ਚਲਾਈ। ਤੇ ਬਾਕੀ ਤੁਸੀਂ ਦੱਸਿਓ ਵੀ ਇਹਨੂੰ ਕੀ ਕਹਿੰਦੇ ਹੋ ਤੁਸੀਂ, ਵੀ ਅਸੀਂ ਤਾਂ ਚਲਾਈ ਕਹਿੰਦੇ ਆ। ਤੇ ਵਿੱਚ ਪਾ ਲਾਂਗੇ ਆਪਾਂ ਬਾਥੂ, ਇਹ ਦੋ ਹੀ ਚੀਜ਼ਾਂ, ਬਾਥੂ ਤੇ ਚਲਾਈ। ਤੇ ਇਹ ਤਾਂ ਕਰਕੇ ਮੈਂ ਤੋੜਨ ਲੱਗੀ ਆ, ਇਹ ਨਾ ਆਵੇ ਇਹਦਾ ਨੁਕਸਾਨ ਕਰ ਦੀਆਂ ਭਿੰਡੀਆਂ ਦਾ। ਇਹ ਬਾਹਲੀ ਉੱਗ ਗਈ ਤੇ ਭਿੰਡੀਆਂ ਰਹਿ ਗਈਆਂ ਛੋਟੀਆਂ, ਤੇ ਭਿੰਡੀਆਂ ਨੂੰ ਖਤਰਾ ਕਰਦਾ। ਤੇ ਮੈਂ ਕਿਹਾ ਆਪਾਂ ਤੋੜ ਕੇ ਇਹ ਉੱਤੋਂ ਉੱਤੋਂ ਜਿੰਨਾ ਕੁ ਧਰਨਾ ਤੇ ਬਾਕੀ ਦਾ ਫਿਰ ਇਹ ਕਰ ਦਿਆਂਗੇ, ਉਹ ਇੱਧਰ ਉਹ ਕਰ ਦਿਆਂਗੇ ਇਹਨੂੰ। ਤੇ ਤਾਂ ਕਰਕੇ ਤੇ ਅੱਜ ਆਪਾਂ ਬਣਾਉਣੇ ਆ ਜੀ ਸਾਗ। ਤੇ ਤੁਸੀਂ ਦੱਸਿਓ ਵੀ ਤੁਹਾਡੇ ਇਹਨੂੰ ਕੀ ਕਹਿੰਦੇ। ਅਸੀਂ ਇਹਨੂੰ ਕਹਿੰਦੇ ਚਲਾਈ। ਤੇ ਇੱਧਰ ਆਪਣੀਆਂ ਖੜੀਆਂ ਭਿੰਡੀਆਂ ਤੇ ਵਿੱਚ ਖੜੀਆਂ ਹਰੀਆਂ ਮਿਰਚਾਂ। ਤੇ ਇਹ ਫਿਰ ਦਬਾਈ ਖੜੀ ਹੈ, ਉੱਗਣ ਨਹੀਂ ਦਿੰਦੀ ਹਰੀਆਂ ਮਿਰਚਾਂ ਨਾਲ ਭਿੰਡੀਆਂ ਨੂੰ, ਹੋਣ ਨਹੀਂ ਦਿੰਦੀ, ਆਪਦਾ ਹੀ ਪ੍ਰਭਾਵ ਪਾਈ ਖੜੀ ਹੈ ਬਾਹਲਾ। ਤਾਂ ਕਰਕੇ ਆਪਾਂ ਇਹ ਸੁੱਟ ਦੇਣਾ ਕੱਟ ਕੇ। ਸਾਗ ਆਪਾਂ ਸਾਰਾ ਤੋੜ ਲਿਆ ਤੇ ਇੱਧਰੋਂ ਵਿਹਲਾ ਕਰਤਾ ਸਾਰਾ, ਇਹ ਭਿੰਡੀਆਂ ਨੂੰ ਦਬਾਈ ਖੜਾ ਸੀਗਾ। ਤੇ ਆਪਾਂ ਸਾਰਾ ਸਾਗ ਤੋੜ ਕੇ ਨਾ ਇੱਧਰੋਂ, ਤੇ ਆਹ ਜਿਹੜੇ ਕੁਛ ਕੁ ਬਾਥੂ ਦੇ ਬੂਟੇ ਆ, ਆਪਾਂ ਇਹਨਾਂ ਨੂੰ ਅਲਵਿਦਾ ਕਰ ਦਿਆਂਗੇ ਤੇ ਬਾਕੀ ਦੇ ਖੜੇ ਰਹਿਣਗੇ, ਕਿਉਂਕਿ ਬਾਅਦ ਚ ਫੇਰ ਵੀ ਕਿਤੇ ਲੋੜ ਪੈਂਦੀ ਆ, ਬਾਅਦ ਚ ਵੀ ਅਗਲਾ ਵੀ ਤੋੜ ਕੇ ਧਰ ਲੈਂਦਾ ਘਰੋਂ। ਹੁਣ ਭਖੜਾ ਭੁਖੜਾ ਵਾਧੂ ਉੱਗਿਆ ਹੋਊਗਾ। ਤੇ ਇੰਨਾ ਕੁ ਆਪਾਂ ਤੋੜ ਲਿਆ, ਇਹਨੂੰ ਆਪਾਂ ਲਵਾਂਗੇ ਬਣਾ। ਤੇ ਇੱਧਰੋਂ ਭਿੰਡੀਆਂ ਦਿਸਣ ਲੱਗ ਗਈਆਂ ਨੇ, ਭਿੰਡੀਆਂ ਅੱਗੇ ਦੀਂਹਦੀਆਂ ਨਹੀਂ ਸੀਗੀਆਂ। ਭਿੰਡੀਆਂ ਤੇ ਮਿਰਚਾਂ ਦਬਾਈ ਖੜਾ ਸੀਗਾ ਸਾਗ। ਤੇ ਆਪਾਂ ਥੋੜੇ ਜਿਹੇ ਬੂਟੇ ਬਾਥੂ ਦੇ ਰੱਖਾਂਗੇ, ਬਾਕੀ ਦਾ ਦੂਜਾ ਨਹੀਂ ਵੀ ਵੱਢ ਦਿਆਂਗੇ, ਕਿਉਂਕਿ ਬਾਕੀ ਬਾਹਲਾ ਹੋਇਆ ਪਿਆ ਵਾ, ਬਾਥੂ ਹੀ ਬਾਥੂ, ਇੰਨਾ ਕੀ ਕਰਨਾ। ਸਿਆਲ ਦੇ ਮਹੀਨੇ ਵਾਂਗੂ ਉੱਗਿਆ ਖੜਾ ਇਹ, ਹਾੜੂ ਬਾਥੂ ਆ, ਹਾੜੂ ਬਾਥੂ। ਤੇ ਹੁਣ ਆਪਾਂ ਤੋੜ ਲਿਆ ਸਾਰਾ ਲਵਾ ਲਵਾ, ਬਹੁਤ ਸੋਹਣਾ ਸੀਗਾ ਸਾਗ ਵੀ, ਬਾਥੂ ਵੀ ਵੇਖੋ ਇੱਧਰ ਕਿੰਨਾ ਪਿਆਰਾ ਹੈ। ਤੇ ਫਿਰ ਇਹ ਦਬਾਈ ਬਾਹਲਾ ਖੜਾ, ਸਬਜ਼ੀ ਨਹੀਂ ਹੋਣ ਦਿੰਦਾ, ਤਾਂ ਕਰਕੇ ਆਪਾਂ ਅੱਜ ਮੈਂ ਕਿਹਾ ਧਰ ਹੀ ਲੈਂਦੇ ਆ ਤੋੜ ਕੇ। ਤੇ ਹੁਣ ਆਪਾਂ ਇਹਨੂੰ ਲਵਾਂਗੇ ਬਣਾ, ਚੁੱਲ੍ਹੇ ਤੇ ਰਿੰਨਾਂਗੇ ਇਹਨੂੰ, ਵਿੱਚ ਪਾਵਾਂਗੇ ਇਹਦੇ ਛੋਲਿਆਂ ਦੀ ਦਾਲ। ਤੇ ਜਿਹੜੀ ਚਲਾਈ ਚੁਲੀ ਸੀਗੀ ਤੇ ਆਪਾਂ ਬੱਠਲ ਭਰ ਲਿਆ ਵਾ ਤੇ ਆਪਾਂ ਨੂੰ ਮੁੱਕਦਾ ਨਹੀਂ, ਆਪਾਂ ਕਿਹੜਾ ਲੰਗਰ ਲਾਉਣਾ ਵਾ, ਠੀਕ ਆ।
ਇੱਧਰ ਵਾਧੂ ਵੀ ਪਾ ਲਿਆ ਆਪਾਂ ਇਹਦੇ ਚ, ਚੜਾਈ ਵੀ ਪਾ ਲਈ, ਚੜਾਈ ਵੀ। ਇੱਕ ਤਾਂ ਹਵਾ ਬਾਹਲੀ ਹੈ, ਵੇਖੋ ਇੱਧਰ। ਬਹੁਤ ਸੋਹਣਾ ਸਾਗ ਆ। ਇਹੀ ਸਾਗ ਹੁੰਦਾ ਗਰਮੀਆਂ ਵਾਲਾ ਬੀਬੀਆਂ ਦਾ। ਤੇ ਹੁਣ ਆਪਾਂ ਬਣਾਵਾਂਗੇ ਇਹਨੂੰ, 2-1:30 ਵਜੇ ਧਰਾਂਗੇ। ਚਲੋ ਚਲੋ, ਹੁਣ ਆਪਾਂ ਸਾਗ ਧੋਈ ਜਾਂਦੇ ਆ ਜੀ ਪਾਣੀ ਨਾਲ। ਵਧੀਆ ਨਿਕਲਿਆ ਆਊਗਾ ਧੋਤੇ ਤੋਂ। ਬਹੁਤ ਮਿੱਟੀ ਆ, ਬੱਲੇ ਬੱਲੇ। ਇਹ ਖਾਣਾ ਬਣਾਉਣਾ ਬਹੁਤ ਔਖਾ ਹੈ, ਖਾਣਾ ਹੀ ਸੌਖਾ, ਬਣਾਉਣਾ ਬਹੁਤ ਔਖਾ। ਮਿੱਟੀ ਬਹੁਤ ਆ। ਟੋਕਰੀ ਲਿਆਉਣੀ ਪੈਣੀ ਭਾਂਡੇ ਵਾਲੀ, ਉਹਦੇ ਚ ਪਾਵਾਂਗੇ ਧੋ ਕੇ। ਐ ਨਹੀਂ ਲੋਟ ਆਉਣਾ ਇਹ। ਸਾਗ ਧਰ ਲੈਣ ਦੇ ਸਾਨੂੰ, ਨਾ ਰੌਲਾ ਪਾ। ਮੈਂ ਮਸਾਂ ਧਰਿਆ, ਤੋੜਿਆ ਅੱਜ ਜੱਕੇ ਤੱਕੇ ਕਰਦੀ ਨੇ ਵੀ ਧਰ ਲਾਂ ਚੱਲ। ਇੰਨੇ ਦਿਨ ਹੋ ਗਏ ਆ, ਵਿਚਾਰਾ ਕਿੰਨਾ ਸੋਹਣਾ ਲਹਿਰਾਂ ਬਹਿਰਾਂ ਕਰਦਾ ਸੀ। ਅੱਜ ਤੋੜ ਹੀ ਲਿਆ, ਧਰਨਾ ਸੀ ਤਾਂ। ਚੱਲ ਲਿਆ ਪੁੱਤ, ਟੋਕਰੀ ਲਿਆ। ਇਹ ਖਾਣਾ ਹੀ ਸੌਖਾ ਹੈ। ਇੱਧਰ ਦੇਖ ਲਓ ਕਦੋਂ ਦੀ ਲੱਗੀ ਟੱਕਰਾਂ ਮਾਰਨ। ਆ ਦੇਖੋ ਇੱਧਰ। ਕੌਲੀ ਚ ਪਾ ਕੇ ਨਾ ਤੇ ਘਿਓ ਪਾ ਕੇ ਜਾਂ ਮੱਖਣੀ ਪਾ ਕੇ ਖਾਣਾ ਸੌਖਾ ਹੈ, ਧਰਨਾ ਬਹੁਤ ਔਖਾ ਹੈ। ਦੇਖੋ ਇੱਧਰ, ਪਹਿਲਾਂ ਬੱਠਲ ਚ ਧੋਇਆ ਤੇ ਹੁਣ ਮੈਂ ਕਿਹਾ ਚੱਲ ਐਂ ਧੋਣੇ ਆ, ਤੇ ਹਜੇ ਵੀ ਇਹ ਸਵਾਰ ਕੇ ਧੋਈ ਜਾਣਾ ਇਹ, ਜਿੰਨਾ ਚਿਰ ਇਹ 'ਚ ਕੁਛ ਨਿਕਲੀ ਗਿਆ, ਮਿਰਚ ਨਿਕਲੀ ਜਾਣੀ, ਮਿਰਚ ਘੱਟਾ। ਐਂ ਧੋਣਾ ਪੈਂਦਾ ਇਹ, ਫੇਰ ਬਣਦਾ ਇਹ ਖਾਣ ਯੋਗ। ਇਹ 'ਚ ਰੇਤਾ ਬਹੁਤ ਹੁੰਦਾ। ਇਹ ਗਰਮੀ ਵਾਲਾ ਸਾਗ ਹੈ, ਗਰਮੀ ਵਾਲਾ। ਸਿਆਲ ਵਾਲੀਆਂ ਗੰਦਲਾਂ ਨਹੀਂ ਗੀਆਂ, ਸਰ੍ਹੋਂ ਦੀਆਂ, ਤੋਰੀਏ ਦੀਆਂ। ਇਹ ਹੈਗੀਆਂ ਚੜਾਈ ਦੀਆਂ ਗੰਦਲਾਂ। ਹਰਾ ਹਰਾ ਸਾਗ ਚੜਾਈ ਦਾ ਵੇ, ਲਾਵਾਂ ਲਈਆਂ ਤੇ ਲੈਣ ਕਿਉਂ ਨਹੀਂ ਆਈ ਦਾ ਵੇ। ਹਰਾ ਹਰਾ ਸਾਗ ਚੜਾਈ ਦਾ ਵੇ। ਇਹ ਆ ਹਰਾ ਹਰਾ ਸਾਗ ਚੜਾਈ ਦਾ ਵੇ। ਹੁਣ ਪਤਾ ਲੱਗੂ ਰੇਤਾ ਨਿਕਲ ਗਿਆ ਕਿ ਹੈਗਾ।
ਹਾਏ, ਤੂੰ ਕਿੱਧਰ ਦੀ ਗਿਰ ਗਿਆ? ਚੱਲ ਮੇਰੇ ਭਾਈ, ਹੁਣ ਤਾਂ ਪਿਆ ਹੈ ਨਹੀਂ ਹੁਣ ਇਹਦੇ ਚ ਕੁਛ ਵੀ। ਖਾਣਾ ਕਿਤੇ ਸੌਖਾ? ਤੁਹਾਨੂੰ ਵਿਖਾਵਾਂ ਜਗਮੀਤ ਸਾਗ ਦੇ ਚੱਕਰ 'ਚ। ਆਹ ਵੇਖੋ ਇੱਧਰ।
ਗਾਇਸ ਵੀਰੇ।
ਲੱਗਾ ਪਿਆ ਨਾ, ਬਾਰੀ ਸੀ ਤੇ ਬਾਰੀ ਕੁਛ ਮੈਂ ਖਿਲਾਰਤੀ ਉਹ ਕੁਹਾੜੇ ਨਾਲ, ਤੇ ਕੁਛ ਇਹ ਲੱਗਾ ਪਿਆ ਏ।
ਗਾਇਸ ਵੀਰੇ, ਲੱਕੜਾਂ ਬਹੁਤ ਪਾੜੀਆਂ ਵਾ।
ਤੇ ਲੱਕੜਾਂ ਸ਼ਲਤ ਵੱਜ ਗਈ ਕਹਿੰਦਾ ਹੱਥ 'ਚ।
ਵੱਜ ਗਈ।
ਤੇ ਉਹ ਥਾਂ ਵੇਖ ਲਓ ਵਿਹਲਾ ਕਿੰਨਾ ਹੋ ਗਿਆ ਹੁਣ, ਦੀਂਹਦੀਆਂ ਨਾ ਭਿੰਡੀਆਂ ਖੜੀਆਂ, ਅੱਗੇ ਕੜਮੱਸ ਵੱਜਿਆ ਪਿਆ ਸੀ ਉੱਥੇ। ਤੇ ਇੱਧਰ ਆਪਾਂ ਧਰਤੀ ਪਤੀਲੀ ਤੇ ਆਪਾਂ ਹੁਣ ਪਾਉਣੇ ਆ ਦਲੇ ਛੋਲਿਆਂ ਦੀ ਦਾਲ ਤੇ ਫੇਰ ਪਾਵਾਂਗੇ ਵਿੱਚ ਇਹਦੇ ਸਾਗ। ਇੱਧਰ ਧਰਤੀ ਆ ਤੇ ਹੁਣ ਮੈਂ ਪਲੇਟ ਲੈਣ ਚੱਲੀ ਸੀ ਅੰਦਰ, ਅੰਦਰੋਂ ਮੈਂ ਕਿਹਾ ਚੱਲ ਵਲੌਗ ਸ਼ੁਰੂ ਕਰ ਲਾਂ। ਓਹੋ, ਤੂੰ ਉੱਡ ਜਾ ਕਰ ਛੇਤੀ। ਤੇ ਹੁਣ ਮੈਂ ਪਲੇਟ ਲਿਆ ਕੇ ਧਰਦੀ, ਢੱਕਦੀ ਉਹਨੂੰ ਤੇ ਫੇਰ ਪਾਵਾਂਗੇ ਆਪਾਂ ਉਹਦੇ ਚ ਦਾਲ। ਜਦੋਂ ਪਾਣੀ ਹੋ ਗਿਆ ਸਾਗ ਪਾਉਣ ਦੇ ਯੋਗ, ਦਾਲ ਪਾ ਕੇ। ਤੇ ਸਾਗ ਆਪਣਾ ਧੋਤਾ ਪਿਆ ਵਾ ਬੱਠਲ ਦੇ ਵਿੱਚ, ਧੋ ਕੇ ਰੱਖਿਆ ਪਿਆ। ਬਾਘੇ ਵਾਲੇ ਨੂੰ ਜਾਣਾ ਸੀਗਾ, ਹੁਣ ਮੇਰਾ ਅੱਜ ਬਾਘੇ ਵਾਲੇ ਜਾਣਾ ਕੈਂਸਲ ਹੋ ਗਿਆ, ਬਾਘੇ ਪੁਰਾਣੇ ਨਹੀਂ ਗਈ ਮੈਂ। ਹੁਣ ਮੈਂ ਸਾਗ ਚੀਰਦੀ ਆ ਤੇ ਫੇਰ ਸਾਗ ਪਾਉਂਦੀ ਪਤੀਲੀ ਚ, ਵਿਖਾਊਂ ਤੁਹਾਨੂੰ ਵੀਡੀਓ। ਲਓ ਜੀ, ਇੱਧਰ ਆਪਣੀ ਰਿੱਝੀ ਜਾਂਦੀ ਆ ਪਤੀਲੀ ਤੇ ਇਹਦੇ ਚ ਪਾਈ ਹੋਈ ਆ ਸੁੱਕੀ ਦਾਲ ਛੋਲਿਆਂ ਦੀ, ਦਲੇ ਛੋਲਿਆਂ ਦੀ, ਕਿਉਂਕਿ ਦਲੇ ਛੋਲਿਆਂ ਦੀ ਦਾਲ ਪਾ ਕੇ ਸਾਗ ਬਹੁਤ ਸਵਾਦ ਬਣਦਾ। ਅੱਜ ਕੱਲ੍ਹ ਦਲੇ ਛੋਲਿਆਂ ਦੀ ਦਾਲ ਪਾ ਕੇ ਬਣਾਉਂਦੀਆਂ ਬੁੜੀਆਂ। ਤੇ ਕੱਦੂ ਆਪਾਂ ਨੂੰ ਮਿਲਿਆ ਨਹੀਂ, ਨਹੀਂ ਆਪਾਂ ਕੱਦੂ ਵੀ ਕੋਈ ਓਰੀਜਨਲ ਮਿਲ ਜਾਂਦਾ, ਜਿਵੇਂ ਘਰੋਂ ਘਰੋਂ ਤੋੜਿਆ ਹੁੰਦਾ ਜਾਂ ਕੋਈ ਗਰੰਟੀ ਵਾਲਾ, ਤੇ ਉਹ ਪਾ ਦਿੰਦੇ। ਤੇ ਹੁਣ ਮੈਂ ਸਾਗ ਚੀਰ ਕੇ ਪਾਉਣ ਲੱਗੀ ਆ ਵਿੱਚ ਇਹਦੇ ਪਤੀਲੀ 'ਚ। ਤੇ ਰਿੱਝਣ ਨੂੰ ਤਾਂ ਕਵੇਲਾ ਹੋ ਜਾਣਾ, ਰਿੱਝਦਾ ਤਾਂ ਆਪਾਂ ਤੁਹਾਨੂੰ ਰੋਟੀ ਖਾਂਦੇ ਜੇ ਹਨੇਰਾ ਹੋ ਜਾਣਾ ਵਾ ਉਦੋਂ, ਉਦੋਂ ਸ਼ਾਰਟ ਵੀਡੀਓ ਪਾ ਦਿਆਂਗੇ ਚੱਲ ਰੋਟੀ ਖਾਂਦੇ। ਤੇ ਆਪਾਂ ਸਾਗ ਚੀਰ ਕੇ ਲੱਗੇ ਆਂ ਪਾਉਣ। ਆ ਦੇਖੋ ਗੰਦਲਾਂ। ਤੇ ਜਗਮੀਤ ਨੇ ਵਿਚਾਰੇ ਨੇ ਲੱਕੜਾਂ ਪਾੜ ਪਾੜ ਕੇ ਢੇਰੀ ਲਾਤੀ ਇੱਥੇ। ਲੱਕੜਾਂ ਇਹਨੇ ਬਣਾਈਆਂ ਵਿਚਾਰੇ ਨੇ ਸਾਰੀਆਂ। ਉਹਦੇ ਤੋਂ ਬਾਰੀ ਜਿਹੀ ਸੀ, ਕਹਿੰਦਾ ਲਿਆ ਮੰਮੀ ਮੈਂ ਆ ਕੇ ਕਰ ਦਿੰਨਾ ਇਹਨੂੰ, ਤੇ ਇਹਨੇ ਲਿਆ ਕੇ ਰੱਖੀਆਂ ਇੱਥੇ। ਮੈਂ ਕਿਹਾ ਮੈਥੋਂ ਤਾਂ ਇੱਕ ਮੈਂ ਸੂਤ ਕਰਕੇ ਰੱਖਤੀ ਟੁੱਕ ਕੇ ਜੇ, ਤੇ ਕੁਛ ਇਹ ਲਿਆ ਆ। ਤੇ ਹੁਣ ਅਸੀਂ ਮਾਂ ਪੁੱਤਾਂ ਦੇ ਰਲ ਮਿਲ ਕੇ ਸਾਗ ਬਣਾ ਲੈਣਾ ਵਾ। ਤੇ ਹਰੀਆਂ ਮਿਰਚਾਂ ਪਾਵਾਂਗੇ ਆਪਾਂ। ਤੇ ਆਟਾ ਮੱਕੀ ਦਾ ਹੈਗਾ, ਲੈ ਲੈ, ਲੈ ਲੈ। ਮੱਕੀ ਦਾ ਆਟਾ ਵੀ ਹੈਗਾ ਆਪਣੇ, ਤੇ ਮੱਕੀ ਦਾ ਆਟਾ ਨਹੀਂ ਪਾਉਂਦੇ ਹੁਣ। ਇੱਧਰ ਆਪਣੀ ਦਾਲ ਗਈ ਰਿੱਝ ਤੇ ਹੁਣ ਆਪਾਂ ਪਾ ਦਿੰਨੇ ਆ ਸਾਗ। ਲਓ ਜੀ, ਚੱਕ, ਵਿੱਚੇ ਰਿੱਝ ਜਾਣੀ ਦਾਲ, ਵਿੱਚੇ ਰਿੱਝ ਜਾਣਾ ਸਾਗ ਤੇ ਬਣੂਗਾ ਸਵਾਦ। ਮੇਰਾ ਵੱਡਾ ਮੁੰਡਾ ਕਹਿੰਦਾ, ਮੰਮੀ, ਮੈਂ ਕਿਹਾ ਹਾਂ, ਕਹਿੰਦਾ ਇਹ ਸਾਗ ਕਿਹੋ ਜਿਹਾ ਬਣੂਗਾ? ਮੈਂ ਕਿਹਾ ਸਾਗ ਸਾਗ ਵਰਗਾ।
ਇਹਦੇ ਨਾਲ ਹੀ।
ਪੂੰਝ ਲੈ, ਪੂੰਝ ਲੈ। ਮੈਂ ਕਿਹਾ ਸਾਗ ਬਣੂਗਾ ਸਾਗ ਵਰਗਾ, ਹੋਰ ਕਿਹੋ ਜਿਹਾ।
ਆ ਚੱਕ ਓਏ ਆ ਵੀ ਚੱਕ ਵਿਚਾਰਾ।
ਕਹਿੰਦਾ ਇਹ ਵੀ ਸਾਗ ਵਰਗਾ ਬਣੂਗਾ। ਮੈਂ ਕਿਹਾ ਆਹੋ। ਕਹਿੰਦਾ ਠੀਕ ਆ।
ਖਲਾਰਾ ਚੱਕ ਫਿਰ ਇਥੋਂ।
ਮੈਂ ਕਿਹਾ ਉਸੇ ਸਾਗ ਵਰਗਾ ਬਣੂਗਾ।
ਸਾਹ ਤੋਂ ਲਾ ਲੈਂਦੇ।
ਤੇ ਚਲੋ ਠੀਕ ਆ, ਜਦੋਂ ਹੁਣ ਰਿੱਝਦਾ ਤਾਂ ਫਿਰ ਤੁਹਾਨੂੰ ਦਿਖਾਉਣੇ ਆ ਆਪਾਂ ਸਾਗ ਵੀ ਐਵੇਂ ਦਾ ਬਣਦਾ ਇਹ। ਤੇ ਜੇ ਤੁਸੀਂ ਖਾਣਾ ਤਾਂ ਦੱਸ ਦਿਓ ਜੇ ਕਮੈਂਟਾਂ ਦੇ ਵਿੱਚ, ਜੇ ਤੁਸੀਂ ਖਾਣਾ ਤਾਂ। ਤੇ ਬਾਕੀ ਮੇਰੇ ਬਲੌਗ ਐਵੇਂ ਦੇ ਹੁੰਦੇ ਭਾਈ, ਮੈਨੂੰ ਮੇਰੇ ਤੋਂ ਸ਼ੂਟ ਨਹੀਂ ਕਰਨ ਵਾਲਾ ਕੋਈ ਹੁੰਦਾ। ਮੈਂ ਆਪੇ ਹੀ ਬਲੌਗਿੰਗ ਕਰਦੀ ਹਾਂ, ਆਪੇ ਹੀ ਸ਼ੂਟਿੰਗ ਕਰਦੀ ਹਾਂ, ਆਪੇ ਹੀ ਮੈਂ ਐਡਿਟ ਕਰਦੀ ਹਾਂ, ਆਪੇ ਹੀ ਮੈਨੂੰ ਬਲੌਗ ਪਾਉਣਾ ਹੁੰਦਾ, ਆਪੇ ਸਾਰਾ ਕੁਛ ਲਿਖਣਾ ਹੁੰਦਾ। ਸਾਰੀ ਟੈਨਸ਼ਨ ਮੇਰੇ 'ਤੇ ਹੀ ਆ, ਠੀਕ ਆ। ਤੇ ਚੀਰਨੀਆਂ ਬਣਾ ਬਣਾ ਕੇ ਆਪਾਂ ਸਾਗ ਦੇ ਪਾਈ ਜਾਂਦੇ ਹਾਂ। ਹੁਣ ਜਦੋਂ ਰਿੱਝ ਗਿਆ ਤੁਹਾਨੂੰ ਮਿਲਦੇ ਆ ਫੇਰ ਸ਼ਾਰਟ ਵੀਡੀਓ 'ਚ, ਠੀਕ ਆ ਜੀ। Okay, bye. ਲਓ ਜੀ, ਸਾਗ ਲਿਆ ਆਪਾਂ ਧਰ ਤੇ ਇੱਧਰ ਆਪਣੀ ਪਤੀਲੀ ਹੋ ਗਈ ਸੀ ਗਰਮ ਤੇ ਸਾਗ ਜਾਂਦਾ ਆਪਣਾ ਰਿੱਝੀ। ਸਾਗ ਵਾਹਵਾ ਟਾਈਮ ਦਾ ਪਾਈ ਜਾਂਦੀ ਮੈਂ। ਜਗਮੀਤ ਹੁਣ ਲੱਗਾ ਬਲੌਗ ਬਣਾਉਣ, ਪਹਿਲਾਂ ਥੋੜਾ ਜਿਹਾ ਬਿਜੀ ਸੀਗਾ। ਤੇ ਵਿੱਚ ਪਾਤੀ ਆਪਾਂ ਦਾਲ, ਤੁਹਾਨੂੰ ਦੱਸਿਆ ਹੀ ਸੀ ਵੀ ਦਾਲ ਪਾ ਕੇ ਧਰਾਂਗੇ। ਤੇ ਸਾਗ ਆਪਣਾ ਜਾਂਦਾ ਬਣੀ। ਜੇ ਕਿਸੇ ਨੇ ਖਾਣਾ ਹੋਵੇ ਤਾਂ ਦੱਸ ਦਿਓ। ਤੇ ਹੁਣ ਬਲੌਗ ਨਹੀਂ ਬਣਨਾ, ਪਤਾ ਹੁਣ ਕੀ ਆ, ਹੁਣ ਅਸੀਂ ਰਾਤ ਨੂੰ ਸ਼ਾਰਟ ਵੀਡੀਓ ਪਾ ਦਿਆਂਗੇ ਤੇ ਜਾਂ ਤੁਹਾਨੂੰ ਰਿੱਝਿਆ ਅਸੀਂ ਦਿਖਾ ਦਿਆਂਗੇ ਵੀ ਉਹਦੇ 'ਚ ਸ਼ਾਰਟ ਵੀਡੀਓ 'ਚ। ਤੇ ਹੁਣ ਬਲੌਗ ਬਣਨਾ ਨਹੀਂ, ਕਿਉਂਕਿ ਹੁਣ ਕਵੇਲਾ ਹੋ ਗਿਆ, ਬਾਅਦ 'ਚ ਹੋ ਜਾਣਾ ਹਨੇਰਾ ਤੇ ਜਦੋਂ ਨੂੰ ਅਸੀਂ ਰੋਟੀਆਂ ਖਾਣੀਆਂ ਉਦੋਂ ਨੂੰ ਵੀ ਹਨੇਰਾ ਹੋ ਜਾਣਾ। ਇਹ ਰਿੱਝਣਾ ਨਹੀਂ ਛੇਤੀ। ਆਹੋ, ਸਿਆਲ ਦੀਆਂ ਕੰਦਲਾਂ ਦਾ ਸਾਗ ਆਂਦਾ ਰਿੱਝਣਾ ਨਹੀਂ। ਰਿੱਝ ਤਾਂ ਜਾਊਗਾ, ਫਿਰ ਗੇੜੇ ਗੇੜੇ ਔਖਾ ਹੋ ਜਾਂਦਾ। ਜਗਮੀਤ ਹੁਣ ਵਿਚਾਰੇ ਨੇ ਖੇਡਣਾ ਵੀ ਹੈ ਬਿੰਦ ਕੁ। ਤੇ ਸਾਗ ਆਪਣਾ ਜਾਂਦਾ ਬਣੀ ਤੇ ਧੋ ਸਵਾਰ ਕੇ ਆਪਣਾ ਰੱਖਿਆ ਸੀ ਸਵੇਰ ਦਾ। ਵੈਸੇ ਕਵੇਲਾ ਹੀ ਹੋ ਗਿਆ, ਟਾਈਮ ਤਾਂ ਮੇਰੇ ਹਿਸਾਬ ਨਾਲ 5:30 ਹੋ ਗਏ ਆ, 5 ਵੱਜ ਗਏ ਹੋਣੇ, 5:30, ਤੇ ਕਵੇਲਾ ਹੋ ਗਿਆ, ਲੇਟ ਹੋ ਗਏ। ਤਾਂ ਕਰਕੇ ਹੁਣ ਮੈਂ ਕਿਹਾ ਚੱਲ ਇੰਨਾ ਕੁ ਬਲੌਗ ਆਪਾਂ ਅੱਜ ਦਾ ਬਹੁਤ ਆ ਤੇ ਮਿਲਦੇ ਆ ਤੁਹਾਨੂੰ ਕਿਸੇ ਸ਼ਾਰਟ ਵੀਡੀਓ ਦੇ ਵਿੱਚ, ਠੀਕ ਆ ਜੀ। ਤੇ ਧਰਿਆ ਕਰੋ ਤੇ ਖਾਇਆ ਕਰੋ, ਤੇ ਜੇ ਕਿਸੇ ਦਾ ਜੀ ਕਰਦਾ ਤਾਂ ਕਮੈਂਟਾਂ 'ਚ ਦੱਸ ਦਿਓ ਜੀ ਵੀ ਸਾਡਾ ਵੀ ਦਿਲ ਕਰਦਾ ਖਾਣ ਨੂੰ ਸਾਗ, ਤੇ ਫਿਰ ਆਪਾਂ ਕੋਰੀਅਰ ਕਰ ਦਿਆਂਗੇ ਜਿੱਦੇ ਫੇਰ ਧਰਿਆ ਚਲਾਈ ਦਾ ਸਾਗ। ਤੇ ਨਾਲੇ ਕਮੈਂਟ ਕਰਕੇ ਦੱਸਿਓ ਵੀ ਤੁਹਾਡੇ ਇਹਨੂੰ ਕੀ ਕਹਿੰਦੇ ਆ। ਅਸੀਂ ਤਾਂ ਇਹਨੂੰ ਕਹਿੰਦੇ ਆ ਵੀ ਚਲਾਈ, ਤਾਂਦਲਾ ਚਲਾਈ, ਤੇ ਇੱਕ ਹੁੰਦਾ ਭਖੜਾ ਤੇ ਇੱਕ ਹੁੰਦੀ ਆ ਆਹ ਚਲਾਈ ਤੇ ਬਾਥੂ ਕੱਲਾ। ਅੱਜ ਅਸੀਂ ਇਹ ਦੋ ਚੀਜ਼ਾਂ ਹੀ ਬਣਾਈਆਂ ਵਾ ਤੇ ਵਿੱਚ ਦਾਲ ਪਾਤੀ, ਦਾਲ ਨਾਲ ਇਹ ਕਰਾਰਾ ਬਣ ਜਾਣਾ, ਠੀਕ ਆ।